ਭਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਲੰਬੀ ਉਮਰ ਕਰੇ ਜੀ। ਲੋਹੜੀ ਦੀਆਂ ਲੱਖ ਲੱਖ ਵਧਾਈਆਂ ਜੀ। ਚੇਚੀ ਭਾਜੀ ਬਹੁਤ ਬਹੁਤ ਮੁਬਾਰਕਾਂ ਜੀ।
ਪਹਿਲਾਂ ਤੁਹਾਨੂੰ ਸਭ ਨੂੰ ਮੈਂ ਆਪਣੇ ਵਾਰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਪੰਜਾਬ ਵਿੱਚ ਵਸਦੇ ਜਾਂ ਹਿੰਦੁਸਤਾਨ ਵਿੱਚ ਵਸਦੇ ਪੰਜਾਬੀਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ।
ਠੀਕ।
ਪਰਮਾਤਮਾ ਅੱਗੇ ਅਰਦਾਸ ਕਰਦਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਭਿੰਦੇ ਭਾਜੀ ਹਾਂਜੀ ਬਹੁਤ ਬਹੁਤ ਮੁਬਾਰਕਾਂ ਜੀ।
ਮੇਰੇ ਵੱਲੋਂ ਵੀ ਜੀ ਸਾਰੇ ਸ਼ਹਿਰ ਦੇ ਲੋਕਾਂ ਨੂੰ ਮੇਰੇ ਵਾਰਡ ਦੇ ਲੋਕਾਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਪ੍ਰਮਾਤਮਾ ਅੱਗੇ ਬੇਨਤੀ ਕਰਦਾ ਆ ਕਿ ਪੂਰਾ ਸੰਸਾਰ ਦੁਖੀ ਆ।
ਜੀ।
ਜਿਹੜਾ ਇਹ ਸਾਲ ਚੜਿਆ ਹਰ ਬੰਦਾ ਖੁਸ਼ ਰਹੇ ਕਿਸੇ ਪਰਿਵਾਰ ਨੂੰ ਕੋਈ ਵੀ ਦੁੱਖ ਤਕਲੀਫ ਨਾ ਆਵੇ। ਸਾਰੇ ਪਰਿਵਾਰ ਹੱਸਦੇ ਖੇਡਦੇ ਹੋਣ ਖਾਂਦੇ ਪੀਂਦੇ ਹੋਣ ਤੰਦਰੁਸਤ ਹੋਣ। ਪ੍ਰਮਾਤਮਾ ਇਹਨਾਂ ਸਾਰਿਆਂ ਨੂੰ ਤੰਦਰੁਸਤ ਬਖਸ਼ੇ। ਇਹਨਾਂ ਲੋਕਾਂ ਨੇ ਸਾਨੂੰ ਬਖਸ਼ੇ।
ਹਾਂਜੀ ਪੰਮੇ ਭਾਜੀ।
ਹਾਂਜੀ ਹਾਂਜੀ ਕਿੱਦਾਂ ਜੀ?
ਮੁਬਾਰਕਾਂ ਜੀ।
ਮੁਬਾਰਕਾਂ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਪਹਿਲਾਂ ਤਾਂ ਧੰਨਵਾਦ ਤੁਹਾਡੇ ਪੇਜ ਦਾ ਧੰਨਵਾਦ।
ਠੀਕ
ਔਰ ਬਲਾਚੌਰ ਸ਼ਹਿਰ ਵਾਸੀਆਂ ਨੂੰ ਮੈਂ ਆਪਣੇ ਵੱਲੋਂ ਔਰ ਜਿਹੜੇ ਮੇਰੇ ਚਾਰੇ ਭਰਾ ਬੈਠੇ ਐਮਸੀ ਇਹਨਾਂ ਵੱਲੋਂ ਵੀ ਲੋਹੜੀ ਦੀਆਂ ਠੀਕ ਹੈ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ।
ਜੀ। ਜੀ। ਠੀਕ ਹੈ ਜੀ।
ਔਰ ਜਿਹੜੇ ਤਿਉਹਾਰ ਹੁੰਦੇ ਆ ਸਾਰੇ ਹੀ ਘਰ ਦੇ ਵਿੱਚ ਹਰ ਘਰ ਦੇ ਵਿੱਚ ਖੁਸ਼ੀ ਲੈ ਕੇ ਆਣ ਲੋਹੜੀ ਦਾ ਤਿਉਹਾਰ ਆ ਇਹ ਸਾਰੇ ਘਰ ਦੇ ਵਿੱਚ ਵਧੀਆ ਮਨਾ ਹੋਣਾ ਚਾਹੀਦਾ ਆ। ਸੋ ਆਪਣੇ ਵੱਲੋਂ ਪਰਮਾਤਮਾ ਅੱਗੇ ਇਹੀ ਦੁਆ ਕਰਦੇ ਆ ਕਿ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ।
ਕੁਛ ਕਹਿਣਾ ਭਾਜੀ?
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਵਾਰਡ ਵਾਸੀਆਂ ਦਾ ਸ਼ਹਿਰ ਵਾਸੀਆਂ ਦਾ ਜੀ। ਲੋਹੜੀ ਦੀਆਂ ਲੱਖ ਲੱਖ।
ਹਾਂਜੀ ਭਾਜੀ। ਕਹਿ ਦਿਓ ਕੁਛ ਲੋਕਾਂ ਨੂੰ ਜੀ ਗਾਈਡ
ਦੇਖੋ ਆਪਣੇ ਬਲਾਚੌਰ ਵਸਦੇ ਸਾਰੇ ਸ਼ਹਿਰ ਵਾਸੀਆਂ ਨੂੰ ਵਿਦੇਸ਼ ਵਿੱਚ ਬੈਠੇ ਹੋਏ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਬਾਦ।
ਬਹੁਤ ਬਹੁਤ ਧੰਨਵਾਦ ਭਾਜੀ ਸਮਾਂ ਦਿੱਤਾ ਜੀ ਤੁਸੀਂ ਸਾਰਿਆਂ ਨੇ ਬਹੁਤ ਬਹੁਤ ਧੰਨਵਾਦ ਜੀ ਚੇਚੀ ਭਾਈ ਧੰਨਵਾਦ ਜੀ।
ਹਾਂਜੀ ਹਾਂਜੀ ਧੰਨਵਾਦ।